ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਬੀਤੇ ਦਿਨੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਗਠਨ ਕੀਤਾ ਗਿਆ ਸੀ, ਜਿਸ ਦੇ ਤਹਿਤ ਅੱਜ ਏਆਈਜੀ ਮੋਹਾਲੀ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਕਿ ਅ, ਮਿਲੀ ਹੈ, ਜਿਸ ਵਿੱਚ ਕਿ ਇੱਕ ਨਸ਼ਾ ਤ- ਅ, ਨਸ਼ਾ ਸਮਗਲਰਾਂ ਦੇ ਮੇਨ ਮੈਂਬਰ ਜਿਹੜੇ ਕਿ ਹੈਗੇ ਨੇ, ਐਜ਼ ਏ ਡਰੱਗ ਇੰਸਪੈਕਟਰ ਜਿਹੜੇ ਕਿ ਪੰਜਾਬ ਵਿੱਚ ਕਾਰਜਰਤ ਸਨ, ਉਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਇਸ ਵਕਤ ਸਾਡੇ ਨਾਲ ਏਆਈਜੀ ਕੁਲਦੀਪ ਆਕਾਸ਼ਦੀਪ ਔਲਖ ਜੀ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਣੇ ਕਿ ਪੂਰਾ ਮਸਲਾ ਕਿਵੇਂ ਤੇ ਕਿਸ ਤਰੀਕੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ।
ਅ, ਸਾਡੇ ਸਪੈਸ਼ਲ ਡੀਜੀ ਸਰਦਾਰ ਕੁਲਦੀਪ ਸਿੰਘ ਅਤੇ ਏਡੀਜੀਪੀ ਮਿਸਟਰ ਨਿਲਭ ਕਿਸ਼ੋਰ ਅ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਏਐਨਟੀਐਫ ਨੇ ਪਿਛਲੇ ਮਹੀਨੇ ਇੱਕ ਆਪਰੇਸ਼ਨ ਜਿਹੜਾ ਹੈ ਆਰੰਭਿਆ ਹੋਇਆ ਸੀਗਾ, ਜਿਹਦੇ 'ਚ ਅਸੀਂ ਅਗਸਤ ਦੇ ਪਹਿਲੇ ਹਫਤੇ ਦੇ ਵਿੱਚ ਡਰੱਗ ਇੰਸਪੈਕਟਰ ਸ਼ੀਸ਼ਨ ਕੁਮਾਰ ਮਿੱਤਲ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਉਹਦੀ ਤਫਤੀਸ਼ ਸ਼ੁਰੂ ਕੀਤੀ ਸੀ। ਤੇ ਇਹਦੇ ਵਿੱਚ ਅ, ਪੰਜਾਬ, ਹਰਿਆਣਾ, ਚੰਡੀਗੜ੍ਹ ਤੇ ਵੱਖ-ਵੱਖ ਥਾਵਾਂ ਤੇ ਇਹਨੂੰ ਫੜਨ ਲਈ ਜਿਹੜੀਆਂ ਰੇਡਾਂ ਵੀ ਕੀਤੀਆਂ ਜਾ ਰਹੀਆਂ ਸੀ। ਤੇ ਇਹ ਅ, ਸ਼ੀਸ਼ਨ ਕੁਮਾਰ ਮਿੱਤਲ ਜਿਹੜੇ ਨੇ ਡਰੱਗ ਇੰਸਪੈਕਟਰ ਫਾਜ਼ਿਲਕੇ ਵਿੱਚ ਤੈਨਾਤ ਸੀਗੇ। ਇਹਨਾਂ ਅ, ਜਿਹੜਾ ਅਦਰਵਾਈਜ਼ ਇਹ ਬਠਿੰਡੇ ਦੇ ਰਹਿਣ ਵਾਲੇ ਆ ਤੇ ਇਹਨਾਂ ਨੇ ਅ, ਕਾਫੀ ਇਲੀਗਲ ਪੈਸਾ ਜਿਹੜਾ ਹੈਗਾ ਉਹ ਇਕੱਠਾ ਕੀਤਾ ਸੀਗਾ ਪਰਮਿਸ਼ਨਾਂ ਦੇ ਕੇ ਜਾਂ ਆਪਣੇ ਕੀ ਕਹਿੰਦੇ ਆ ਡਰੱਗ ਲਾਇਸੈਂਸ, ਜਿਹੜੇ ਲਾਇਸੈਂਸਸ ਹੈਗੇ ਨੇ ਫਾਰਮਾਸਿਊਟੀਕਲ ਸ਼ਾਪਸ ਵਗੈਰਾ ਦੇ, ਇਹਨਾਂ ਦੇ ਰੀਨਿਊ ਕਰਕੇ ਤੇ ਇਹਨਾਂ ਨੂੰ ਨਵੇਂ ਲਾਇਸੈਂਸ ਦਿਵਾਉਣ ਦੇ ਵਿੱਚ ਵੀ ਜਿਹੜੇ ਮਦਦ ਕਰਕੇ ਕੀਤੇ ਸੀ। ਤੇ ਉਹ ਸਾਰੇ ਜਿਹੜੇ ਨੇ ਮੁੱਖ ਤੌਰ ਤੇ ਅ, ਜਿਹੜੀਆਂ ਪ੍ਰੋਹਿਬਿਟਡ ਡਰੱਗਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਨਸ਼ੇ ਦੀਆਂ ਗੋਲੀਆਂ, ਦਵਾਈਆਂ ਜਿਹੜੀਆਂ ਨੇ, ਉਹ ਵੇਚਣ ਦਾ ਜਿਹੜਾ ਹੈ ਧੰਦਾ ਜ਼ੋਰਾਂ ਸ਼ੋਰਾਂ ਤੇ ਕਰਦੇ ਸੀ ਤੇ ਪੈਸਿਆਂ ਦਾ ਜਿਹੜਾ ਹੈਗਾ ਆਪਸ ਦੇ ਵਿੱਚ ਇਹ ਹਿਸਾਬ ਕਿਤਾਬ ਕਰਦੇ ਸੀ।
ਸਰ, ਇੱਕ ਡੀਜੀਪੀ ਪੰਜਾਬ ਵੱਲੋਂ ਟਵੀਟ ਕੀਤਾ ਗਿਆ ਕਿ ਇਹਨਾਂ ਦੇ ਜੇਲ੍ਹ 'ਚ ਬੈਠੇ ਸਮਗਲਰ ਜਿਹੜੇ ਕਿ ਵੱਡੇ ਨੈਕਸਸ ਜਿਹੜੇ ਚਲਾ ਰਹੇ ਨੇ, ਵੱਡੇ ਸਮਗਲਰ ਨੇ, ਉਹਨਾਂ ਨਾਲ ਲਿੰਕੇਜ ਸੀਗੇ। ਉਹ ਕਿਸ ਤਰੀਕੇ ਦੇ ਲਿੰਕੇਜ ਸੀਗੇ ਜਿਹੜੇ ਨਿਕਲ ਕੇ ਆਏ ਨੇ ਸਾਹਮਣੇ?
ਦੇਖੋ, ਉਹਦੇ ਅ, ਜਿਹੜੇ ਐਨ ਡੀ ਪੀ ਐਸ ਦੇ ਕੇਸਾਂ ਦੇ ਵਿੱਚ ਜਿਹੜੇ ਨੇ ਬੰਦੇ ਫੜੇ ਹੋਏ ਨੇ ਅ, ਤੇ ਉਹਨਾਂ ਦੇ ਨਾਲ ਮਿਲ ਕੇ ਹੀ ਇਹਨਾਂ ਦਾ ਜਿਹੜਾ ਅ, ਜਿਹੜਾ ਧੰਦਾ ਇਹ ਚੱਲਦਾ ਸੀ ਤੇ ਇਹ ਉਹਨਾਂ ਦੇ ਤੋਂ ਜਿਹੜੇ ਨੇ ਪੈਸੇ ਅ, ਲੈਂਦਾ ਸੀ ਉਹਨਾਂ ਨੂੰ ਨਾ ਫੜਨ ਦੇ ਵਿੱਚ। ਵੈਸੇ ਡਰੱਗ ਇੰਸਪੈਕਟਰ ਦਾ ਜਿਹੜਾ ਮੇਨ ਕੰਮ ਹੁੰਦਾ ਹੈ, ਉਹ ਹੈਗਾ ਕਿ ਇਹਨਾਂ ਨੂੰ ਜਿਹੜੇ ਜਿਹੜੇ ਇਸ ਤਰ੍ਹਾਂ ਦੀਆਂ ਨਸ਼ੀਲੀਆਂ ਦਵਾਈਆਂ, ਗੋਲੀਆਂ ਜਿਹੜੇ ਨੇ ਵੇਚਦੇ ਨੇ, ਉਹਨਾਂ ਨੂੰ ਫੜਨਾ, ਉਹਨਾਂ ਦੇ ਉੱਤੇ ਕਾਰਵਾਈ ਕਰਨਾ। ਪਰ ਇਹ ਜਿਹੜਾ ਉਹਨਾਂ ਨੂੰ ਫੜ ਕੇ ਉਹਨਾਂ 'ਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਇਹ ਚ- ਜਿਹੜੀਆਂ ਡਰੱਗਸ ਵਗੈਰਾ ਨੇ ਇਹ ਵੇਚਣ ਦੇ ਵਿੱਚ ਜਿਹੜੇ ਮਦਦਗਾਰ ਅ, ਸੀਗਾ।
ਸਰ, ਇੱਕ ਇਹ ਵੀ ਦੇਖਣ ਚਾਹਿਆ ਕਿ ਲਗਾਤਾਰ ਇਹ ਵੱਲੋਂ ਐਕਸ ਇੰਡੀਆ ਲੀਵ ਜਿਹੜੀ ਕਿ ਡਿਪਾਰਟਮੈਂਟ ਤੋਂ ਐਕਸ ਇੰਡੀਆ ਲੀਵ ਲਏ ਬਿਨਾਂ ਵਿਦੇਸ਼ਾਂ ਦੇ ਦੌਰੇ ਕੀਤੇ ਗਏ ਨੇ, ਤੇ ਉਹ ਦੌਰੇ ਮਤਲਬ ਕਿਸ ਤਰੀਕੇ ਦੇ ਸੀਗੇ, ਕਿ ਉਹ ਵੀ ਇਸ ਦਾ ਪਾਰਟ ਸੀਗੇ ਇਸ ਨੈਕਸਸ ਦਾ?
ਨਹੀਂ, ਉਹ ਉਹਦੇ ਨੈਕਸਸ ਦਾ ਨਹੀਂ ਹੈ, ਪਰ ਉਹ ਡੈਫੀਨੇਟਲੀ ਇਹਨੂੰ ਓਬਲਾਈਜ ਕਰਨ ਦੇ ਵਾਸਤੇ ਉਹ ਜਿਨ੍ਹਾਂ ਦਾ ਜਿਨ੍ਹਾਂ ਨੂੰ ਜਿਨ੍ਹਾਂ ਦੀ ਇਹ ਮਦਦ ਕਰਦਾ ਸੀਗਾ ਉਹ ਚੀਜ਼ਾਂ ਵੇਚਣ 'ਚ, ਉਹ ਓਬਲਾਈਜ ਕਰਨ ਦੇ ਲਈ ਉਹਨਾਂ ਨੇ ਇਹਦਾ ਜਿਹੜਾ ਬਾਹਰ ਜਾਣ ਦਾ ਖਰਚਾ ਵਗੈਰਾ ਜਿਹੜਾ ਕੀਤਾ ਸੀ, ਉਹ ਚੀਜ਼ ਸਾਹਮਣੇ ਆਈ ਹੈ। ਬਾਕੀ ਇਹ ਜਿਵੇਂ ਸਾਡੇ ਕੋਲ ਚਾਰ ਦਿਨ ਦੇ ਪੁਲਿਸ ਰਿਮਾਂਡ ਤੇ ਆਲਰੇਡੀ ਹੈਗੇ ਆ ਤੇ ਪੁੱਛਗਿੱਛ ਚੱਲ ਰਹੀ ਹੈ ਤੇ ਜਿਵੇਂ ਜਿਵੇਂ ਜਿਹੜੀਆਂ ਗੱਲਾਂ ਨੇ ਅੱਗੇ ਹੋਰ ਆਉਣਗੀਆਂ, ਉਹਨਾਂ ਮੁਤਾਬਕ ਅੱਗੇ ਕਾਰਵਾਈ ਕੀਤੀ ਜਾਵੇਗੀ।
ਤੇ ਸਰ, ਤਕਰੀਬਨ ਕਿੰਨੀ ਕੁ ਰਿਕਵਰੀ ਹੁਣ ਤੱਕ ਇਹਦੇ ਕੋਲੋਂ ਹੋ ਚੁੱਕੀ ਹੈ?
ਇਹਨਾਂ ਤੋਂ ਕੈਸ਼ ਜਿਹੜਾ ਹੈ, ਅ, ਇਹਨਾਂ ਦੇ ਬੈਂਕ ਅਕਾਊਂਟਸ ਦੇ ਵਿੱਚੋਂ, ਸ਼ੀਸ਼ਮ ਕੁਮਾਰ ਮਿੱਤਲ ਦੇ ਬੈਂਕ ਅਕਾਊਂਟਸ ਦੇ ਵਿੱਚੋਂ ਜਿਹੜਾ ਸੱਤ ਕਰੋੜ ਰੁਪਇਆ ਤੇ ਡੇਢ ਕਰੋੜ ਅ, ਜਿਹੜਾ ਹੋਰ ਕੈਸ਼ ਬੈਂਕ ਅਕਾਊਂਟਸ ਚੋਂ ਸੱਤ ਕਰੋੜ ਤੇ ਦੋ ਇਹਦੇ ਲੋਕਰ ਜਿਹੜੇ ਨੇ ਉਹ ਅਸੀਂ ਸੀਜ਼ ਕੀਤੇ ਆ ਤੇ ਦੋ ਸੌ ਸੱਠ ਗ੍ਰਾਮ ਗੋਲਡ ਤੇ ਪਲੱਸ ਤਕਰੀਬਨ ਢਾਈ ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਵੱਖ-ਵੱਖ ਜਗ੍ਹਾ ਤੇ ਇਹਦੀ ਜਿਹੜੀ ਹੈ ਉਹ ਫਿਲਹਾਲ ਅਸੀਂ ਉਹ ਕੀਤੀ ਹੈ। ਬਾਕੀ ਅੱਗੇ ਜਿਹੜੀ ਕਾਰਵਾਈ ਹੈ ਉਹ ਜਾਰੀ ਹੈ।
ਇਹ ਸਨ ਏਆਈਜੀ ਆਕਾਸ਼ਦੀਪ ਔਲਖ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿਸ ਤਰੀਕੇ ਨਾਲ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਤੇ ਇੱਕ ਵੱਡੇ ਨਸ਼ਾ ਤਸਕਰ ਤਸਕਰੀ ਦੇ ਨੈਕਸਸ ਦਾ ਭਾਂਡਾ ਫੋੜ ਕਰਦੇ ਹੋਏ ਸਰਕਾਰੀ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਨੂੰ ਕਹਿ ਸਕਦੇ ਕਿ ਭੇ- ਭੇਡ ਨੂੰ ਪਹਿਚਾਣਦੇ ਹੋਏ ਉਹਨੂੰ ਹਿਰਾਸਤ ਵਿੱਚ ਲਿਆ ਤੇ ਉਸ ਦਾ ਹੁਣ ਚਾਰ ਦਿਨ ਦੇ ਰਿਮਾਂਡ ਵੀ ਉਹਨਾਂ ਅ, ਮੋਹਾਲੀ ਏਐਨਟੀਐਫ ਵੱਲੋਂ ਲੈ ਲਿਆ ਗਿਆ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਏਗਾ ਕਿ ਹੋਰ ਕਿਸ ਤਰੀਕੇ ਦੇ ਵੱਡੇ ਖੁਲਾਸੇ ਤੇ ਕਿਹੜੇ-ਕਿਹੜੇ ਨਾਮ ਜਿਹੜੇ ਕਿ ਹੈਗੇ ਨੇ ਇਸ ਵਿੱਚ ਹੋਰ ਨਿਕਲ ਕੇ ਸਾਹਮਣੇ ਆਉਣਗੇ। ਮੋਹਾਲੀ ਤੋਂ Manish Shanker, ਜ਼ੀ ਮੀਡੀਆ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।